ਬਾਈ ਜੀ, ਕੀ ਨਾਮ ਹੈ?
ਹਰਿੰਦਰਜੀਤ ਸਿੰਘ ਜੀ।
ਕਿਹਾ ਵੀ ਦੋ ਹਫ਼ਤਿਆਂ 'ਚ ਨਸ਼ਾ ਖਤਮ ਕਰ ਦਾਂਗੇ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ?
ਸ਼ੁਰੂ ਤੋਂ ਗੱਲ ਸ਼ੁਰੂ ਕਰਦਾ ਜੀ। ਦੋ ਹਜ਼ਾਰ ਪੰਦਰਾਂ ਦੇ ਵਿੱਚ sromni akali ਦਲ ਬਾਦਲ ਦੀ ਸਰਕਾਰ ਸੀ। ਦੋ ਹਜ਼ਾਰ ਪੰਦਰਾਂ ਦੇ ਵਿੱਚ guru granth sahib ਦੀ ਬੇਅਦਬੀ ਹੁੰਦੀ ਹੈ ਜੀ। ਪੰਜ ਸਾਲ ਲੰਘ ਗਏ ਪਰ ਕੋਈ ਹੱਲ ਨਹੀਂ ਹੋਇਆ। ਉਸ ਤੋਂ ਬਾਅਦ ਇਹ ਸਰਕਾਰ ਆਈ, ਝਾੜੂ ਵਾਲਿਆਂ ਦੀ ਸਰਕਾਰ ਆਈ। ਇਹਨਾਂ ਨੇ ਪਹਿਲਾਂ ਵਾਅਦਾ ਕਰਿਆ ਵੀ ਮੈਂ ਬੇਅਦਬੀ ਦਾ ਮਸਲਾ ਹੱਲ ਕਰਾਊਂਗਾ, ਨਸ਼ਾ ਇੱਕ ਹਫ਼ਤੇ 'ਚ ਬੰਦ ਕਰਾਊਂਗਾ, ਐਮ ਐਸ ਪੰਜ ਮਿੰਟ 'ਚ ਬੇ ਆਪਣੇ ਐਮ ਐਸ ਪੀ ਦੇ ਦੂੰ।
beadbi ਦਾ ਮੁੱਖ ਮੁੱਦਾ ਰੱਖ ਕੇ ਬਦਲਾਅ ਦੇ ਨਾਂ ਤੇ ਲੜੀ ਗਈ ਹੈ।
ਵੀ ਵਜ੍ਹਾ ਕੀ ਹੈ ਵੀ ਇਸ ਵਾਰ ਇਹ ਬੇ ਇਹਦੇ ਇਲੈਕਸ਼ਨ ਦੇ ਵਿੱਚੋਂ ਬੇਅਦਵੀ ਦਾ ਮੁੱਦਾ ਗਾਇਬ ਕਿਉਂ ਆ? ਮੈਂ ਇਹ ਸਾਰੀਆਂ ਪਾਰਟੀਆਂ ਨੂੰ ਕਹਿਣਾ ਚਾਹੁੰਦਾ ਵੀ ਦੇ- ਦੇਖੋ, ਗੁਰੂ ਸਾਹਿਬ ਦਾ ਸਾਂਝਾ ਹੈ, ਮਨੁੱਖਤਾ ਦਾ ਗੁਰੂ ਹੈ ਇਹ। aam Aadmi party ਦੇ ਵਿੱਚ ਬਹੁਤ ਵਾਰੀ ਬੇਅਦਬੀ ਹੋ ਗਈ, ਪਰ ਇਹ ਕਿਉਂ ਨਹੀਂ ਤੇ ਮੁੱਦਾ ਉਠਾ ਰਹੀ ਪੋਲੀਟੀਕਲ ਪਾਰਟੀ? ਬਿਲਕੁਲ ਜੀ, ਪਤਾ ਜਿਹੜੇ ਲੋਕ ਸੀ ਆ, ਲੋਕ ਬਹਿਕਾਵੇ ਵਿੱਚ ਆ ਗਏ। ਲੋਕ ਬਦਲਾਅ ਚਾਹੁੰਦੇ ਸੀਗੇ ਵੀ ਆਪਾਂ ਤੇ ਅਕਾਲੀ ਨੂੰ ਜਿਤਾਦਾ, ਕਦੇ ਕਾਂਗਰਸ ਨੂੰ ਜਿਤਾਦਾ, ਵੀ ਆਪਾਂ ਇਹਨਾਂ ਨੂੰ ਵੀ ਜਿਤਾ ਕੇ ਦੇਖ ਲਈਏ। ਬਾਨਵੇਂ ਜਿਤਾਏ ਇਹਨਾਂ ਨੇ, ਪਰ ਬਾਨਵੇਂ ਦੇ ਵਿੱਚੋਂ ਇੱਕ ਵੀ ਬੰਦੇ ਨੇ ਇਹ ਨਹੀਂ ਗੱਲ, ਬਿਨਾਂ ਕਮਰ ਜੀ ਕੰਵਰ ਵਿਜੇ ਪ੍ਰਤਾਪ ਤੋਂ ਕਿਸੇ ਨੇ ਨਹੀਂ ਕਿਹਾ ਵੀ ਬੇਅਦਬੀ ਮਸਲੇ ਦਾ ਕੋਈ ਹੱਲ ਹੋਣਾ ਚਾਹੀਦਾ। ਉਹਨਾਂ ਨੇ ਜਿਹੜੀ ਸਿੱਟ ਬਣਾਈ ਸੀ, ਉਹ ਜਿਹੜੇ ਹੈਗੇ ਸੀਗੇ, ਜਾਂਚ ਕਰੀ ਸੀ, ਰਿਪੋਰਟ ਭੇਜੀ ਸੀ, ਉਹਦੇ ਵਿਸ਼ੇ ਤੇ ਕੋਈ ਜਾਂਚ ਨਹੀਂ ਹੋ ਸਕੀ। ਖਾਸ ਕਰਕੇ ਬੇਅਦਬੀ ਦਾ ਮੁੱਦਾ ਬਿਲਕੁਲ ਹੀ ਗਾਇਬ ਹੈਗਾ। ਪਤਾ ਨਹੀਂ ਇਹ ਵਜ੍ਹਾ ਕੀ ਹੈ, ਪੋਲੀਟੀਕਲ ਪਾਰਟੀਆਂ ਕਿਉਂ ਨਹੀਂ ਉਠਾ ਰਹੀਆਂ ਮੁੱਦੇ ਨੂੰ।
ਨਿਰਮਲ ਸਿੰਘ ਜੀ।
ਚਲੋ ਸਿੰਘ ਜੀ, ਚੋਣਾਂ ਇੱਕ ਪਾਰਟੀਆਂ ਨੇ ਉਹ ਇੱਕ ਦੂਜੇ ਤੋਂ ਦੂਸ਼ਣਬਾਜ਼ੀ ਕਰ ਰਹੀਆਂ ਨੇ, ਪਰ ਨਸ਼ੇ ਦਾ ਮੁੱਦਾ ਤੇ ਬੇਅਦਬੀ ਦਾ ਮੁੱਦਾ ਚੋਣ ਪ੍ਰਚਾਰ ਤੋਂ ਗਾਇਬ ਹੈ।
ਬਾਈ, ਪੰਜਾਬ ਬਚਾਉ ਬਚਾਉਣ ਵਾਲਿਆਂ ਨੇ ਤਾਂ ਪਹਿਲਾਂ ਪੰਜਾਬ ਬਰਬਾਦ ਕਰਿਆਗਾ। ਬਰਬਾਦੀ ਤਾਂ ਉਹਨਾਂ ਨੇ ਲਿਆਂਦੀ ਆ। ਗੁਰੂ ਸਾਹਿਬ ਦੀਆਂ ਬੇਅਦਬੀਆਂ ਚਲੋ ਉਹ ਅੱਜ ਵੀ ਹੋਈ ਜਾਂਦੀਆਂ ਨੇ। ਜਿਹੜਾ ਬਰਗਾੜੀ ਮੋਰਚੇ ਤੇ ਨੌਜਵਾਨਾਂ ਤੇ ਗੋਲੀ ਚਲਾਈ, ਨੌਜਵਾਨ ਸ਼ਹੀਦ ਹੋਏ, ਇਹ ਕਹਿੰਦੇ ਅਣਪਛਾਤੀ ਪੁਲਿਸ ਆ। ਉਹਦੇ ਅਣਪਛਾਤੀ ਪੁਲਿਸ ਕਹਿ ਕੇ ਅੱਜ ਪੰਜਾਬ ਬਚਾਉਣ ਲੱਗੇ ਹੋਏ ਨੇ। ਇਹ ਸਰਸੇ ਵਾਲੇ ਸਾਧ ਨੂੰ ਮਾਫੀਆਂ ਦਿੱਤੀਆਂ, ਬਿਨਾਂ ਮੰਗੇ ਤੋਂ ਮਾਫੀ ਦਿੱਤੀ, ਕਿੱਡਾ ਕਰੋੜਾਂ ਰੁਪਈਆਂ ਦਾ ਇਸ਼ਤਿਹਾਰ ਉਹ ਕਰੇ। ਬਹੁਤ ਕੁਛ ਇਹਨਾਂ ਨੇ ਬਰਬਾਦੀ ਕਰੀ ਆ ਪਹਿਲਾਂ, ਹੁਣ ਇਹ ਕੀ ਬਚਾਉਣਗੇ ਪੰਜਾਬ ਨੂੰ? ਨੰਬਰ ਦੋ ਤੇ aam Aadmi party ਆ। ਇਹਨਾਂ ਨੇ ਅਸੀਂ ਕਹਿੰਦੇ ਸੀਗੇ ਵੀ ਕੁਝ ਦਿਨਾਂ 'ਚ ਹੀ ਮੁੱਦਾ ਇਹ ਕਹੋ ਕਰ ਦਾਂਗੇ, ਉਹਨਾਂ ਨੂੰ ਅਰੈਸਟ ਕਰਾਂਗੇ ਬੇਅਦਬੀ ਕਰਾਉਣ ਵਾਲਿਆਂ ਨੂੰ। ਇਹਨਾਂ ਨੇ ਵੀ ਕੁਛ ਨਹੀਂ ਕਰਿਆ। ਤੇ ਹੁਣ ਸਾਡਾ ਕਿਸਾਨ ਸ਼ਹੀਦ ਹੋਇਆਗਾ ਸ਼ੁਭ ਕਰਨਾ, ਉਹਦੇ ਮੁੱਦੇ ਤੇ ਤੁਸੀਂ ਲਾ ਲਓ ਵੀ aam Aadmi party ਨੇ ਅਣਪਛਾਤੀ ਪੁਲਿਸ ਕਹਿਤਾ। ਇਹਨਾਂ ਦੇ ਇੱਧਰ ਆ ਕੇ ਉੱਥੋਂ ਬੀਜੇਪੀ ਵਾਲੇ ਹਰਿਆਣੇ ਦੇ ਗੋਲੀਆਂ ਚਲਾ ਰਹੇ, ਬੀਜੇਪੀ ਦੀ ਸਰਕਾਰ ਸੀਗੀ, ਇਹਨਾਂ ਨੇ ਕੀ ਸਟੈਂਡ ਲਿਆ ਉਹ ਤੇ? ਨੰਬਰ ਦੋ ਤੇ ਸਾਡਾ ਕਿਸਾਨਾਂ ਦਾ ਜਿਹੜਾ ਮੋਦੀ ਸਰਕਾਰ ਤੋਂ ਬਿੱਲ ਪਾਸ ਨਹੀਂ ਹੋਇਆ, ਭਗਵੰਤ ਮਾਨ ਨੇ ਪਾਸ ਕਰਤਾ। ਪਾਸ ਕਰਕੇ ਉਸ ਤੋਂ ਬਾਅਦ ਹੁਣ ਮੰਡੀਆਂ 'ਚ ਕਣਕ ਵਿਕ ਗਈ, ਪਰ ਉਹ ਤੇ ਕੋਈ ਪੂਰਾ ਸਪਸ਼ਟੀ ਵਾਪਸ ਲੈ ਲਿਆ, ਸਪਸ਼ਟੀਕਰਨ ਨਹੀਂ ਦਿੱਤਾ ਵੀ ਇਹਦਾ ਗਾਹਾਂ ਨੂੰ ਮੰਡੀਆਂ ਚੱਲਣਗੀਆਂ ਨਾ। ਐਤਕੀਂ ਵੀ ਕਣਕ ਸਾਡੀ ਸਾਰੀ ਸੈਲੋਆਂ 'ਚ ਗਈ ਆ।
ਦੇਖੋ ਜੀ, ਇਹ ਝੂਠ ਬੋਲਣ ਵਾਲੀ ਸਰਕਾਰ ਆ, ਗੱਲ ਗੱਲ ਤੇ ਯੂ ਟਰਨ ਲੈਣ ਵਾਲੀ। ਇਹਨਾਂ ਦਾ ਬੁਰਾ ਹਾਲ ਆ। ਜੇ ਕਹਿੰਦੇ ਸੱਤਾਂ ਤੋਂ ਸਰਕਾਰ ਚੱਲੂ, ਕੋਈ ਇਹਨਾਂ ਦੀ ਸੱਤਾਂ ਤੋਂ ਸਰਕਾਰ ਨਹੀਂ ਚੱਲੀ। ਬੁਰੇ ਹਾਲ ਨੇਗੇ, ਕੋਈ ਕੰਮ ਨਹੀਂ ਇਹਨਾਂ ਤੋਂ ਸਿਰੇ ਚੜਿਆ। ਪੰਜਾਬ ਲਵਾਰਸ ਚੱਲ ਰਿਹਾ ਅੱਜ, ਬਹੁਤ ਬੁਰਾ ਹਾਲ ਆ। ਅੱਜ ਇਹ ਵੋਟਾਂ ਮੰਗਣ ਨਹੀਂ ਆ ਸਕਦੇ, ਕਿਹੜੇ ਮੂੰਹ ਨਾਲ ਜਾਣ ਲੋਕਾਂ ਤੋਂ? ਕਹਿੰਦੇ ਸੀ ਅਸੀਂ ਕੋਈ ਇਸ਼ਤਿਹਾਰ ਨਹੀਂ ਲਾਉਂਦੇ, ਕਿੱਡੇ ਕਿੱਡੇ ਇਸ਼ਤਿਹਾਰ ਲਾ ਰਹੇ ਨੇ, ਪੰਜਾਬ ਦੀ ਬਰਬਾਦੀ ਕਰ ਰਹੇ ਨੇ। ਇਹ ਐਨਐਸਏ ਦੇ ਮੁੱਦੇ ਤੇ ਦੋਨੇ ਪਾਰਟੀਆਂ ਰਲੀਆਂ ਹੋਈਆਂ ਨੇ, ਸੈਂਟਰ ਸਰਕਾਰ ਵੀ ਤੇ ਆਮ ਆਦਮੀ, ਦੋਨਾਂ ਨੇ ਰਲ ਕੇ ਡਿਬਰੂਗੜ੍ਹ ਜੇਲ੍ਹਾਂ 'ਚ ਭੇਜੇ ਨੇ। ਹੁਣ ਜਿਹੜਾ ਉਹ ਮੁੰਡਾ ਮੰਤਰੀ ਬਾਜੇ ਕੇ, ਉਹ ਕਿੱਡਾ ਕੁ ਖਤਰਾ ਕਰਨ ਵਾਲਾ ਸੀਗਾ, ਉਹਨੂੰ ਐਨਐਸਏ ਲਾ ਕੇ ਸਿੱਟਤਾ। ਕੱਲ ਨੂੰ ਹੁਣ ਜਿਹੜੇ ਨੌਜਵਾਨ ਹੋਰ ਗੱਲ ਚੱਕਦੇ ਨੇ, ਮੁੱਦੇ ਚੱਕਦੇ ਨੇ, ਇਹਨਾਂ ਨੂੰ ਸਿੱਟ ਦੇਣਗੇ, ਫਿਰ ਇਹ ਤਾਂ ਆਪਣੀ ਨੌਜਵਾਨੀ ਨੂੰ ਖਤਮ ਕਰ ਦੇਣਗੇ। ਇਹ ਆਦਮੀ ਤਾਂ ਮਾਨ ਸਾਹਿਬ ਆਉਣਗੇ, ਕੋਈ ਚੰਗੇ ਆਗੂ ਆਉਣਗੇ, ਜਿਹੜੇ ਆਪਦੇ ਸਟੈਂਡ ਤੇ ਖੜੇ ਨੇ, ਉਹੀ ਕਰ ਸਕਦੇ ਨੇਗੇ। ਇਹ ਦੂਜੇ ਤਾਂ ਸਭ ਰਲੇ ਮਿਲੇ ਨੇ, ਇਹਨਾਂ ਤੋਂ ਕੋਈ ਹੱਲ ਨਹੀਂ ਹੁੰਦਾ ਇਹਦਾ।